ਵਜੇ ਦੇ ਕਰੀਬ ਪਾਣੀ ਆਇਆ। ਬਹੁਤ ਸਪੀਡ 'ਚ ਪਾਣੀ ਆਇਆ, ਜਿਹੜਾ ਕਿ ਪਿੰਡ ਪੰਮਾ ਤੋਂ ਲੈ ਕੇ ਕੋਲੀਆਂ ਅੱਡੇ ਤੱਕ ਸਭ ਕੁਝ ਤਬਾਹ ਹੋ ਗਿਆ। ਪੋਲਟਰੀ ਦਾ ਸਾਰਾ ਹੀ ਸਮਾਨ ਸੀਗਾ। ਪਟਵਾਰੀ ਆਪਣੇ ਲਿਖ ਕੇ ਚਲੇ ਗਏ ਸੀ। ਉਹਦੇ ਬਾਅਦ ਤੇ ਕੋਈ ਪੁੱਛਗਿੱਛ ਨਹੀਂ ਹੋਈ। ਇਹ ਤੇ ਆਪਣੇ ਲੈਵਲ ਤੇ ਅਸੀਂ ਕਰਨ ਦੇ ਹਾਂ ਦੁਕਾਨ, ਮਾੜਾ ਮੋਟਾ ਰੁਜ਼ਗਾਰ ਕਰਨ ਵਾਸਤੇ। ਦੁਕਾਨ ਦਾ ਰੇਟ ਹੈ ਨਾ 6-7 ਲੱਖ ਰੁਪਏ ਮਰਲਾ ਸੀਗਾ।
ਤੇ ਹੁਣ ਤੇ ਬਿਲਕੁਲ ਖਤਮ ਹੋ ਗਈ।
ਹੁਣ ਤੇ ਬਿਲਕੁਲ ਖਤਮ ਹੋ ਗਿਆ। ਤਿੰਨ ਚਾਰ ਜੀ ਜਿਹੜੇ ਆਏ ਇਹਨਾਂ ਦੇ ਇੱਥੇ ਸੀਗੇ ਗੁੱਜਰਾਂ ਦੇ, ਉਹ ਵਿਚਾਰੇ ਰੁੜ ਗਏ। ਇੱਕ ਲੜਕੀ ਉਹਨਾਂ ਦੀ ਮਿਲ ਗਈ ਸੀ, ਦੋ ਉਹਨਾਂ ਦੇ ਹਲੇ ਤੱਕ ਮਿਲੇ ਨਹੀਂ। ਮੰਤਰੀ ਸਾਹਿਬ ਆਏ, ਆਸ਼ਵਾਸਨ ਦਿੱਤਾ ਹੋਣਾ ਵੀ ਆਪਾਂ ਕਰਾਂਗੇ। ਪਟਵਾਰੀ ਵਗੈਰਾ ਆਏ ਸੀ, ਲਿਖ ਕੇ ਲੈ ਗਏ ਸੀ। ਹੁਣ ਅੱਗੇ ਦੇਖੋ ਕਦੋਂ ਕਰਦੇ ਆ, ਕਦੋਂ ਦਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਮਿਤ ਸੋਢੀ। ਅੱਜ ਅਸੀਂ ਖਲੋਤੇ ਹਾਂ Pathankot ਦੇ ਬਮਿਆਲ ਸੈਕਟਰ 'ਚ, ਜਿੱਥੇ ਕਿ ਇਹ ਜਗ੍ਹਾ ਹੈਗੀ ਕੋਲੀਆਂ, ਕੋਲੀਆਂ ਪਿੰਡ ਦਾ ਨਾਮ ਹੈ। ਬੀਤੇ ਕੁਝ ਦਿਨਾਂ ਪਹਿਲਾਂ ਜਿਹੜਾ ਇੱਥੇ ਰਾਵੀ ਦਰਿਆ 'ਚੋਂ ਜਿਹੜਾ ਪਾਣੀ ਦਾ ਬਹਾਵ ਨੇ ਇਸ ਕੋਲੀਆਂ ਪਿੰਡ ਦੇ ਬੱਸ ਅੱਡੇ ਨੂੰ ਲਗਭਗ ਖਤਮ ਕਰ ਦਿੱਤਾ। ਅਸੀਂ ਗੱਲ ਕਰਾਂਗੇ ਜਿਨ੍ਹਾਂ ਦੀ ਇੱਥੇ ਦੁਕਾਨਾਂ ਸੀਗੀਆਂ, ਜਿਹੜੇ ਇੱਥੇ ਕਾਰੋਬਾਰ ਕਰਦੇ ਸੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਵੇਖ ਸਕਦੇ ਹੋ ਕਿ ਪਾਣੀ ਦੇ ਬਹਾਵ ਨੇ ਕਈ ਦੁਕਾਨਾਂ ਰੋੜਤੀਆਂ, ਕਈ ਕਰੋੜਾਂ ਦਾ ਜਿਹੜਾ, ਕਈ ਲੱਖਾਂ ਦਾ ਜਿਹੜਾ ਨੁਕਸਾਨ ਹੋਇਆ। ਅਸੀਂ ਗੱਲ ਕਰਾਂਗੇ ਜਿਨ੍ਹਾਂ ਦੀ ਇੱਥੇ ਦੁਕਾਨਾਂ ਸੀਗੀਆਂ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਬਾਲ ਕ੍ਰਿਸ਼ਨ ਸੈਣੀ।
ਬਾਲ ਕ੍ਰਿਸ਼ਨ ਜੀ, ਅੱਜ ਦੇ ਹਾਲਾਤ ਤੇ ਅੱਜ ਤੋਂ 20 ਦਿਨ ਪਹਿਲੇ ਦੇ ਹਾਲਾਤਾਂ 'ਚ ਕਿੰਨਾ ਕੁ ਫਰਕ ਹੈ?
ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਕਿਉਂਕਿ ਇਹ 26 ਤਰੀਕ ਨੂੰ ਰਾਤ ਨੂੰ 3 ਵਜੇ ਦੇ ਕਰੀਬ ਪਾਣੀ ਆਇਆ। ਬਹੁਤ ਸਪੀਡ 'ਚ ਪਾਣੀ ਆਇਆ, ਜਿਹੜਾ ਕਿ ਪਿੰਡ ਪੰਮਾ ਤੋਂ ਲੈ ਕੇ ਕੋਲੀਆਂ ਅੱਡੇ ਤੱਕ ਸਭ ਕੁਝ ਤਬਾਹ ਹੋ ਗਿਆ। ਇੱਥੇ ਜ਼ਮੀਨਾਂ ਮਤਲਬ ਕਾਫੀ ਕਾਰੋਬਾਰ ਸੀਗੇ ਇੱਥੇ, ਆਪਣੇ ਕ੍ਰੈਸ਼ ਇੰਡਸਟਰੀ ਹੋਣ ਕਰਕੇ ਮਤਲਬ ਅੱਡਾ ਬਹੁਤ ਡਿਵੈਲਪ ਸੀਗਾ। ਤੇ ਹੁਣ ਬਹੁਤ ਮਾੜੇ ਹਾਲ ਆ ਜੀ।
ਤੁਸੀਂ ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ
ਅਸੀਂ ਕੋਈ 15-16 ਸਾਲ ਤੋਂ ਇੱਥੇ ਕੰਮ ਕਰਦੇ ਹਾਂ।
ਹੋ? ਤੇ ਜਿਹੜੇ ਗੱਲ ਕਰੀਏ ਨੁਕਸਾਨ ਦੀ, ਇਹ ਪਿੱਛੇ ਜਿੰਨਾ ਹੁਣ ਤੁਹਾਡੀ ਦੁਕਾਨ ਹੈ, ਇਹ ਪਾਣੀ ਦਾ ਇੰਨਾ ਪ੍ਰੈਸ਼ਰ ਸੀਗਾ, ਸਾਰਾ ਖਤਮ ਹੋ ਗਿਆ?
ਇਹ ਖਤਮ ਹੋ ਗਿਆ ਜੀ, ਲਗਭਗ 2.5-2.5 ਫੁੱਟ ਅੰਦਰ ਪਾਣੀ ਫਿਰ ਗਿਆ ਜੀ।
ਉਸ ਵਕਤ ਅੰਦਰ ਸਮਾਨ ਵੀ ਹੋਊਗਾ?
ਹਾਂ ਹਾਂ, ਸਮਾਨ ਸੀਗਾ ਜੀ। ਆਪਣੇ ਐਗ ਵਗੈਰਾ, ਹੋਰ ਪੋਲਟਰੀ ਦਾ ਸਾਰਾ ਹੀ ਸਮਾਨ ਸੀਗਾ।
ਤੇ ਜੇ ਗੱਲ ਕਰੀਏ ਹੋਰ ਇੱਥੇ ਕਈ ਜਿਹੜੇ ਆਪਾਂ ਦੇਖ ਸਕਦੇ ਹਾਂ, ਕਈ ਦੁਕਾਨਾਂ ਦਾ, ਕਈ ਲੋਕਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ, ਉਹਨੂੰ ਕਿਸ ਤਰ੍ਹਾਂ ਸਰਕਾਰ ਵੱਲੋਂ ਕੀ ਹੁਣ ਤੱਕ ਜਿਹੜਾ ਉਪਰਾਲਾ ਕੀਤਾ ਗਿਆ?
ਸਰਕਾਰ ਵੱਲੋਂ ਤੇ ਹਾਲੇ ਤੱਕ ਇਹੀ ਹੈ ਵੀ ਪਟਵਾਰੀ ਆਪਣੇ ਲਿਖ ਕੇ ਚਲੇ ਗਏ ਸੀ। ਉਹਦੇ ਬਾਅਦ ਤੇ ਕੋਈ ਪੁੱਛਗਿੱਛ ਨਹੀਂ ਹੋਈ। ਇਹ ਤੇ ਆਪਣੇ ਲੈਵਲ ਤੇ ਅਸੀਂ ਕਰਨ ਡੇ ਹਾਂ ਦੁਕਾਨ, ਮਾੜਾ ਮੋਟਾ ਰੁਜ਼ਗਾਰ ਕਰਨ ਵਾਸਤੇ, ਕਿਉਂਕਿ ਤਿੰਨ ਚਾਰ ਬੰਦੇ, ਚਾਰ ਪੰਜ ਬੰਦੇ ਸਾਡੇ ਆਪਣੇ ਕੋਲ ਕੰਮ ਕਰਦੇ ਆ, ਤੇ ਫਿਰ ਉਹਨਾਂ ਦਾ ਵੀ ਮਾੜਾ ਮੋਟਾ ਸਰਕਲ ਚਲਾਉਣਾ ਪੈਂਦਾ ਜੀ। ਤੇ ਇਸ ਕਰਕੇ ਅਸੀਂ ਆਪਣੇ ਕੋਲੋਂ ਪੈਸੇ ਲਾ ਕੇ ਆਪਣਾ ਕਾਰੋਬਾਰ ਫਿਰ ਦੁਬਾਰਾ ਸ਼ੁਰੂ ਕਰਨਾ ਚਾਹੁੰਦੇ
ਜਦੋਂ ਉਸ ਦਿਨ ਪਾਣੀ ਆਇਆ, ਤੁਸੀਂ ਉਸ ਵਕਤ ਜਦੋਂ ਆਏ ਸਵੇਰੇ, ਤੇ ਕਿੰਨਾ ਕਿੰਨਾ ਕੁ ਪਾਣੀ ਸੀਗਾ?
ਹਾਂ।
ਪਹਿਲੀ ਗੱਲ ਮੈਨੂੰ ਇਹ ਦੱਸੋ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਪਿਛਲੀਆਂ ਤਸਵੀਰਾਂ ਵਿਖਾਈ ਜਾਣ ਕਿ ਜਿਹੜਾ ਪਾਣੀ ਦਾ, ਮੈਨੂੰ ਇਹ ਦੱਸੋ ਕਿ ਵੀ ਇੱਥੇ ਪਹਿਲਾਂ ਇੱਥੋਂ ਤੱਕ ਪਾਣੀ ਆਉਂਦਾ ਸੀਗਾ ਕਿ ਪਹਿਲੇ ਇੱਥੇ ਕੀ ਸੀ ਜਿੱਥੇ ਅੱਜ ਪਾਣੀ ਆ ਗਿਆ?
ਪਹਿਲਾਂ ਉੱਥੇ ਸੀਗਾ ਜੀ, ਧੂਸੀ ਬੰਨ੍ਹ ਸੀਗਾ।
ਹਾਂ।
ਇੱਥੇ ਪਾਣੀ ਕਦੀ ਨਹੀਂ ਆਇਆ। 88 ਤੋਂ ਬਾਅਦ ਪਤਾ ਨਹੀਂ ਆਇਆ ਕਿ ਨਹੀਂ ਆਇਆ। ਉਸ ਤੋਂ ਬਾਅਦ ਹੁਣ ਦੇਖਿਆ ਪਾਣੀ। ਪਹਿਲੇ ਤੇ ਪਰਾਂ ਹੀ ਚੱਲਦਾ ਸੀਗਾ, ਇਹ ਧੂਸੀ ਬੰਨ੍ਹ ਸੀਗਾ। ਓਵਰ ਪਾਣੀ ਆਉਣ ਕਰਕੇ ਧੂਸੀ ਦਾ ਬੰਨ੍ਹ ਜਿਹੜਾ ਰੁੜ ਗਿਆ। ਇਸ ਕਰਕੇ ਫਿਰ ਦੁਕਾਨਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਕਾਰੋਬਾਰ ਮਿੱਟੀ ਹੋਏ।
ਨਹੀਂ, ਜਿੱਥੇ ਇਹ ਹੁਣ ਪਾਣੀ ਇੱਥੋਂ ਵਹਿ ਰਿਹਾ ਹੈ, ਇਸ ਪਾਣੀ ਇੱਥੇ ਪਹਿਲੇ ਜ਼ਮੀਨ ਸੀਗੀ?
ਹਾਂ, ਇਹ ਜ਼ਮੀਨ ਉਪਜਾਊ ਜ਼ਮੀਨ ਸੀਗੀ ਜੀ।
ਫਸਲ ਸੀਗੀ ਇੱਥੇ ਲੱਗੀ?
ਫਸਲ ਸੀਗੀ, ਗੰਨਾ ਹੁੰਦਾ ਸੀ, ਮੱਕੀ ਸੀ, ਹੋਰ ਸਬਜ਼ੀਆਂ ਵਗੈਰਾ ਇੱਥੇ ਹੁੰਦੀਆਂ ਸਨ।
ਪਰ ਹੁਣ ਜਿਹੜਾ ਬਿਲਕੁਲ ਖਤਮ ਹੋ ਗਿਆ।
ਹੁਣ ਬਿਲਕੁਲ ਜੀ ਖਤਮ ਹੋ ਗਿਆ।
ਤੇ ਇੱਥੇ ਕੀ ਰੇਟ ਸੀਗਾ ਜ਼ਮੀਨ ਦਾ?
ਇੱਥੇ ਲਗਭਗ ਰੇਟ ਜਿਹੜਾ ਫਰੰਟ ਤੇ ਦੁਕਾਨ ਦਾ ਰੇਟ ਹੈ ਨਾ 6-7 ਲੱਖ ਰੁਪਏ ਮਰਲਾ ਸੀਗਾ।
ਤੇ ਹੁਣ ਤੇ ਬਿਲਕੁਲ ਖਤਮ ਹੋ ਗਈ।
ਹੁਣ ਤੇ ਬਿਲਕੁਲ ਖਤਮ ਹੋ ਗਿਆ ਜੀ। ਹੁਣ ਤੇ ਬਹੁਤ ਟਾਈਮ ਲੱਗੇਗਾ, ਘੱਟ ਤੋਂ ਘੱਟ 25-30 ਸਾਲ ਲੱਗਣਗੇ ਇਹਨੂੰ ਡਿਵੈਲਪ।
ਬਾਲ ਕ੍ਰਿਸ਼ਨ ਜੀ, ਹੁਣ ਦੇ ਜਿਹੜੇ ਹਾਲਾਤ ਹੈ ਕਾਫੀ ਚਿੰਤਾ ਵਾਲੇ ਨੇ।
ਬਿਲਕੁਲ ਜੀ, ਬਹੁਤ ਚਿੰਤਾ ਹੋ ਰਹੀ ਹੈ ਜੀ। ਹੁਣ ਤਾਂ ਲੋਕਾਂ ਦੇ ਰੁਜ਼ਗਾਰ ਹੀ ਖਤਮ ਹੋ ਗਏ। ਹੁਣ ਥੋੜ੍ਹਾ ਟਾਈਮ ਲੱਗੂਗਾ ਜੀ, ਲੋਕਾਂ ਨੂੰ ਪਾਣੀ ਥੋੜ੍ਹਾ ਜਿਹਾ ਘਟੇਗਾ, ਉਹਦੇ ਬਾਅਦ ਮਾੜਾ ਮੋਟਾ ਫਿਰ ਲੋਕੀ ਆਪਣਾ ਕਰਨਗੇ ਦੁਕਾਨਾਂ ਵਗੈਰਾ ਠੀਕ, ਤੇ ਫੇਰ ਕਾਰੋਬਾਰ ਸ਼ੁਰੂ ਹੋ ਸਕਦਾ।
ਉਸ ਦਿਨ ਜਦੋਂ ਪਾਣੀ ਆਇਆ, ਤੁਹਾਡਾ ਇੱਥੇ ਸਮਾਨ ਹੋਣਾ?
ਹਾਂ, ਸਾਡਾ ਸਮਾਨ ਸੀਗਾ ਜੀ। ਅਸੀਂ ਤੇ ਰਾਤ 26 ਤਰੀਕ ਨੂੰ 3 ਵਜੇ ਦੇ ਕਰੀਬ ਪਾਣੀ ਆਇਆ। ਅਸੀਂ ਤੇ 6, 6:30 ਵਜੇ ਦੇ ਕਰੀਬ ਆਏ ਹਾਂ। ਉਦੋਂ ਆਪਾਂ ਵੇਖਿਆ ਆ ਕੇ ਵੀ ਇੱਥੇ 2.5-2.5 ਫੁੱਟ ਦੁਕਾਨ ਦੇ ਅੰਦਰ ਪਾਣੀ ਸੀ।
ਤੇ ਉਸੀ ਰਾਤ ਦੀ ਗੱਲ ਹੈ ਜਦੋਂ ਇਹ ਦੁਕਾਨ ਜਿਹੜੀ ਬਿਲਕੁਲ ਖਤਮ ਹੋ ਗਈ?
ਨਹੀਂ, ਉਸ ਰਾਤ ਦੀ ਵੀ ਫੇਰ ਇਹ ਦੁਬਾਰਾ 27 ਤਰੀਕ ਨੂੰ ਦੁਬਾਰਾ ਪਾਣੀ ਆਇਆ। ਉਹਦੇ ਵਿੱਚ ਫਿਰ ਦੁਕਾਨਾਂ ਦੀਆਂ ਇਹ ਪਿੱਛੇ ਜਿੰਨੀਆਂ ਜ਼ਿਆਦਾ ਨੁਕਸਾਨ 27 ਤਰੀਕ ਨੂੰ ਹੋਇਆ।
ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਇੱਥੇ ਸੁਣਨ ਨੂੰ ਮਿਲਦਾ ਕਿ ਪਾਰ ਜਿਹੜਾ ਕਾਫੀ ਜਾਨੀ ਨੁਕਸਾਨ ਵੀ ਹੋਇਆ।
ਹਾਂ, ਪਾਰ ਮਤਲਬ ਤਿੰਨ ਚਾਰ ਜੀ ਜਿਹੜੇ ਆਏ ਇਹਨਾਂ ਦੇ ਇੱਥੇ ਸੀਗੇ ਗੁੱਜਰਾਂ ਦੇ, ਉਹ ਵਿਚਾਰੇ ਰੁੜ ਗਏ। ਇੱਕ ਲੜਕੀ ਉਹਨਾਂ ਦੀ ਮਿਲ ਗਈ ਸੀ, ਦੋ ਉਹਨਾਂ ਦੇ ਹਲੇ ਤੱਕ ਮਿਲੇ ਨਹੀਂ।
ਤੇ ਜੇ ਹੁਣ ਦੀ ਗੱਲ ਕਰੀਏ, ਹਜੇ ਤੇ ਤੁਸੀਂ ਆਪਣੇ ਕੋਲੋਂ ਹੀ ਜਿਹੜਾ ਕੰਮ ਕਰਵਾ ਰਹੇ ਹੋ, ਹਨਾ?
ਹਾਂਜੀ।
ਤੇ ਸਰਕਾਰ, ਵੈਸੇ ਸਰਕਾਰ ਦਾ ਕੋਈ ਨੁਮਾਇੰਦਾ ਤੇ ਆਇਆ ਹੋਊਗਾ ਕਿ ਨਹੀਂ?
ਸਰਕਾਰ ਦੇ ਨੁਮਾਇੰਦੇ ਆਏ ਆ, ਆਪਣੇ ਮੰਤਰੀ ਸਾਹਿਬ ਆਏ ਆ, ਆਸ਼ਵਾਸਨ ਦਿੱਤਾ ਹੋਣਾ ਵੀ ਆਪਾਂ ਕਰਾਂਗੇ। ਪਟਵਾਰੀ ਵਗੈਰਾ ਆਏ ਸੀ, ਲਿਖ ਕੇ ਲੈ ਗਏ ਸੀ। ਹੁਣ ਅੱਗੇ ਦੇਖੋ ਕਦੋਂ ਕਰਦੇ ਆ, ਕਦੋਂ ਦਿੰਦੇ ਆ।
ਫਿਲਹਾਲ ਤੇ ਜਿਹੜਾ ਆਪਣਾ ਸਾਰਾ ਆਪਣੇ ਕੋਲੋਂ ਹੀ ਕਰਨਾ।
ਫਿਲਹਾਲ ਆਪਾਂ ਕਰਨ ਡਏ ਆ ਜੀ ਆਪਣਾ ਕਾਰੋਬਾਰ ਚਲਾਉਣ ਵਾਸਤੇ, ਬੈਠਣ ਵਾਸਤੇ ਕੁਛ ਨਾ ਕੁਛ ਤੇ ਹੁਣ ਕਰਨਾ ਹੀ ਪੈਣਾ।
ਬਾਲਕ੍ਰਿਸ਼ਨ ਜੀ, ਜੇ ਗੱਲ ਕਰੀਏ ਜਦੋਂ ਇੱਥੇ ਹੋਰ ਵੀ ਕਈ ਲੋਕਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ ਲੋਕਾਂ ਦਾ।
ਲਗਭਗ ਜੇ ਗੱਲ ਕਰੀਏ ਕੋਲੀਆਂ ਅੱਡਾ ਹੈ ਜਿਹੜਾ, ਇਹਨੂੰ ਅੱਡਾ ਕਹਿੰਦੇ ਆਪਾਂ, ਇਹ 70 ਤੋਂ 80% ਦੇ ਵਿੱਚ ਖਤਮ ਹੋ ਗਿਆ।
ਹਾਂਜੀ, 90% ਖਤਮ ਹੋ ਗਿਆ ਜੀ, 70% ਨਹੀਂ 90। ਹੁਣ ਇਹ ਦੁਕਾਨਾਂ ਜਿਹਨਾਂ ਦੀਆਂ ਡਿੱਗ ਗਈਆਂ, ਦੁਬਾਰਾ ਲੇਬਰ ਕਿੰਨੀ ਪਏਗੀ, ਫਿਰ ਮਟੀਰੀਅਲ ਇਕੱਠਾ ਕਰਕੇ ਦੁਬਾਰਾ ਤਿਆਰ ਕਰਨਗੇ, ਉਹ ਤੇ ਡਬਲ ਖਰਚਾ ਹੀ ਹੋ ਗਿਆ ਜੀ।
ਤੁਹਾਨੂੰ ਨਹੀਂ ਲੱਗਦਾ ਸਰਕਾਰ ਨੂੰ ਇਸ ਬਾਰੇ ਪਹਿਲਾਂ ਹੀ ਸੋਚਣਾ ਚਾਹੀਦਾ ਹੈ?
ਸਰਕਾਰ ਨੂੰ ਪਹਿਲੇ ਸੋਚਣਾ ਚਾਹੀਦਾ ਹੈ, ਸਰਕਾਰ ਹੁਣ ਪਹਿਲੇ ਧਿਆਨ ਨਹੀਂ ਦਿੰਦੀ ਮੌਕੇ ਤੇ, ਜਦੋਂ ਹੋ ਜਾਂਦਾ ਕੰਮ ਫੇਰ ਉਹ ਦੇਖਦੇ ਆ। ਇਹ ਤਾਂ ਪਹਿਲੇ ਦੇਖਣਾ ਚਾਹੀਦਾ, ਫਿਰ ਇਹੋ ਜਿਹੀ ਪੋਜੀਸ਼ਨ ਹੁੰਦੀ ਨਹੀਂ।
ਤੁਹਾਡੇ ਕੋਲ ਇਸ ਟਾਈਮ ਕਿੰਨੇ ਜਿਹੜੇ ਮੁਲਾਜ਼ਮ ਨੇ ਕੰਮ ਕਰਦੇ?
ਮੇਰੇ ਕੋਲ 4 ਬੰਦੇ ਆ ਜਿਹੜੇ ਕੰਮ ਕਰਦੇ ਆ ਜੀ।
ਤੇ ਉਹਨਾਂ ਨੂੰ ਤੇ ਜਿਹੜਾ ਖਰਚਾ ਜਿਹੜਾ ਤੁਸੀਂ ਦੇ ਰਹੇ ਹੋ ਦੇਣਾ ਪੈਂਦਾ ਹੋਊਗਾ?
ਉਹ ਤੇ ਜੀ ਮੁਲਾਜ਼ਮ ਹੈ, ਉਹਨਾਂ ਦੇ ਪੈਸੇ ਦੇਣੇ ਪੈਣੇ।
ਮੈਨੂੰ ਇਹ ਤੁਹਾਡਾ ਹੀ ਸੀਗਾ ਇੱਥੇ, ਉਹ ਕਹਿ ਰਹੇ ਸੀ ਕਿ ਸਾਨੂੰ ਤੇ ਪੈਸੇ ਫੜਦੇ ਹੁਣ ਸ਼ਰਮ ਆਉਂਦੀ ਹੈ, ਇਹ ਕੰਮ ਹੀ ਹੈ ਨਹੀਂ।
ਉਹ ਚਲੋ ਛੋਟੇ ਛੋਟੇ ਬੱਚੇ ਆ ਜੀ, ਫਿਰ ਉਹਨਾਂ ਦਾ ਵੀ ਖਿਆਲ ਕਰਨਾ ਹੀ ਪੈਂਦਾ ਜੀ।
ਤੁਹਾਡੇ ਪਰਿਵਾਰ 'ਚ ਕਿੰਨੇ ਜੀ ਨੇ?
ਸਾਡੇ ਪਰਿਵਾਰ 'ਚ 4 ਜੀ ਆ ਜੀ।
ਤੁਸੀਂ ਇਹਦਾ ਸਾਰਾ ਦੇਖ ਰੇਖ ਤੁਸੀਂ ਕਰਦੇ ਸੀ ਇਸ ਕੰਮ?
ਹਾਂਜੀ, ਮੈਂ ਹੀ ਕਰਦਾ।
ਤੇ ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਆਪਣਾ ਪਿੰਡ ਤਾਰਾਗੜ੍ਹ ਹੈ ਜੀ।
ਉੱਥੇ ਪਾਣੀ ਆਇਆ ਕੋਈ ਉਹਦਾ ਨੁਕਸਾਨ ਪਾਣੀ ਦਾ?
ਨਹੀਂ, ਤਾਰਾਗੜ੍ਹ ਕੋਈ ਪਾਣੀ ਨਹੀਂ ਆਇਆ ਜੀ, ਤਾਰਾਗੜ੍ਹ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਐਸੇ ਦਰਿਆ ਦਾ ਡੈਮ ਦਾ ਪਾਣੀ ਆਉਣ ਕਰਕੇ ਇੱਥੇ ਜ਼ਿਆਦਾ ਨੁਕਸਾਨ ਹੋਇਆ।
ਜੇ ਗੱਲ ਕਰੀਏ, ਜੇ Pathankot ਜ਼ਿਲ੍ਹੇ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਕੋਲੀਆਂ ਅੱਡੇ ਨੂੰ ਜਿਹੜਾ ਨੁਕਸਾਨ ਪੁੱਜਿਆ।
ਸਭ ਤੋਂ ਜ਼ਿਆਦਾ ਜੀ Pathankot ਜ਼ਿਲ੍ਹੇ ਕੋਲੀਆਂ ਅੱਡਾ, ਤਾਸ਼ਾਂ ਵਗੈਰਾ ਤੇ ਗੁਰਦਾਸਪੁਰ 'ਚ ਹੀ ਚਲਾ ਗਿਆ, ਕੋਲੀਆਂ ਅੱਡਾ ਔਰ ਪੰਮਾ ਸਭ ਤੋਂ ਵੱਧ ਨੁਕਸਾਨ ਹੋਇਆ।
ਸਰਕਾਰ ਕੋਲੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਅੱਡਾ ਡਿਵੈਲਪ ਕਰਨ ਵਾਸਤੇ ਜਲਦੀ ਤੋਂ ਜਲਦੀ ਕੋਈ ਰਾਹਤ ਦਿੱਤੀ ਜਾਏ।
ਇਹ ਸਨ ਇੱਥੋਂ ਦੇ ਕਾਰੋਬਾਰੀ, ਜਿਨ੍ਹਾਂ ਨੇ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਆਪਣਾ ਕਾਰੋਬਾਰ ਸਟੈਂਡ ਕੀਤਾ, ਪਰ ਜਿਹੜੀ ਹੜ੍ਹ ਦੀ ਮਾਰ ਨੇ ਕਾਰੋਬਾਰ ਜਿਹੜਾ ਗੱਲ ਕਰੀਏ 90% ਤੋਂ ਵੱਧ ਹੀ ਖਤਮ ਕਰ ਦਿੱਤਾ।